ਪਿਆਰੇ ਦੋਸਤੋ, ਤੁਹਾਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਸ਼ਬਾ ਖੈਰ। ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ, ਤੇ ਅੱਜ ਮੈਂ ਤੁਹਾਨੂੰ ਤਿੰਨ ਕਹਾਣੀਆਂ ਸੁਣਾਉਣ ਜਾ ਰਿਹਾ ਤੇ ਕਹਾਣੀਆਂ ਵੀ ਸੱਚੀਆਂ ਨੇ। ਤੇ ਸਾਨੂੰ ਚਾਹੀਦਾ ਹੈ ਕਿ ਜੇ ਕੋਈ ਸਾਡੇ ਤੇ ਅਹਿਸਾਨ ਕਰਦਾ ਹੈ ਔਰ ਗੁਣ ਵਾਲਾ ਵਿਅਕਤੀ ਹੈ ਔਰ ਉਹਦੀ ਕਦਰ ਕਰਨੀ ਚਾਹੀਦੀ ਹੈ। ਸਾਨੂੰ ਅਹਿਸਾਨ ਫਰਾਮੋਸ਼ ਕਦੀ ਵੀ ਨਹੀਂ ਬਣਨਾ ਚਾਹੀਦਾ। ਜ਼ਿੰਦਗੀ ਵੀ ਦੋਸਤੋ ਇੱਕ ਵਾਰ ਮਿਲੀ ਹੈ, ਇੱਕੋ ਵਾਰ ਮਿਲਣੀ ਹੈ ਤੇ ਮੁੜ ਕੇ ਮਿਲਣੀ ਨਹੀਂ। ਇਸ ਕਰਕੇ ਕਿਉਂ ਨਾ ਇਹ ਜ਼ਿੰਦਗੀ ਦਾ ਆਨੰਦ ਮਾਣੀਏ, ਮਾਣ ਖੱਟੀਏ ਇਸ ਜ਼ਿੰਦਗੀ 'ਚ। ਔਰ ਦੂਸਰੀ ਗੱਲ, ਜੇ ਅਸੀਂ ਗੁਣ ਦੀ ਕਦਰ ਕਰਦੇ ਹਾਂ ਨਾ, ਤੇ ਫਿਰ ਗੁਣ ਸਾਡੇ 'ਚ ਵੀ ਆ ਜਾਂਦਾ ਹੈ ਤੇ ਸਾਨੂੰ ਵੈਸੇ ਵੀ ਖੁਸ਼ੀ ਰਹਿੰਦੀ ਹੈ ਕਿ ਅਸੀਂ ਗੁਣਵਾਨ ਵਿਅਕਤੀ ਦੀ ਕਦਰ ਕੀਤੀ। ਜੇ ਗੁਣਵਾਨ ਵਿਅਕਤੀ ਦੀ ਕਦਰ ਕਰਾਂਗੇ ਤਾਂ ਇਹ ਜਿਹੜੀ ਕਾਇਨਾਤ ਦਾ ਸਿਸਟਮ ਹੈ, ਇਹ ਹੋਰ ਤਰੱਕੀ ਕਰਦਾ ਹੈ, ਹੋਰ ਵਿਸ਼ਵਾਸ ਬਣ ਬੱਝਦਾ ਇਹਦਾ। ਤੇ ਉਹ ਤਿੰਨ ਕਹਾਣੀਆਂ ਚੋਂ ਪਹਿਲੀ ਕਹਾਣੀ ਇਹ ਹੈਗੀ ਹੈ ਸੱਚੀ। ਇੱਕ ਵਾਰੀ ਦੀ ਗੱਲ ਹੈ ਕਿ ਸਮੁੰਦਰ 'ਚ ਸਮੁੰਦਰੀ ਜਹਾਜ਼ ਜਾ ਰਿਹਾ ਸੀ ਤੇ ਉਹ ਜਹਾਜ਼ ਬੜਾ ਵੱਡਾ ਸੀਗਾ ਤੇ ਤੀਹ ਚਾਲੀ ਸਾਲ ਪੁਰਾਣਾ ਜਹਾਜ਼ ਸੀਗਾ। ਤੇ ਜਦੋਂ ਉਹ ਬੰਦਰਗਾਹ ਤੋਂ ਸੌ ਨਾਟੀਕਲ ਮੀਲ ਦੂਰ ਸੀਗਾ, ਉਹ ਖਰਾਬ ਹੋ ਗਿਆ। ਤੇ ਉਹਨਾਂ ਨੇ ਵੱਡੇ ਵੱਡੇ ਇੰਜੀਨੀਅਰ ਬੁਲਾਏ, ਨਹੀਂ ਠੀਕ ਹੋਇਆ। ਹੋਰ ਇੰਜੀਨੀਅਰ ਬੁਲਾਏ, ਨਹੀਂ ਠੀਕ ਹੋਇਆ। ਤੇ ਜਦੋਂ ਆਖਰ ਥੱਕ ਹਾਰ ਕੇ ਉਹ ਜਹਾਜ਼ ਸਮੁੰਦਰ ਦੇ ਵਿਚਾਲੇ ਹੀ ਖੜ੍ਹਾ ਹੈ, ਤਾਂ ਕਿਸੇ ਨੇ ਦੱਸ ਪਾਈ ਕਿ ਇੱਕ ਬਹੁਤ ਪੁਰਾਣਾ ਇੰਜੀਨੀਅਰ ਇਟਲੀ 'ਚ ਰਹਿੰਦਾ ਹੈ, ਕਿ ਉਸ ਨੂੰ ਬੁਲਾਇਆ ਜਾਏ। ਉਸ ਨੂੰ ਬੁਲਾਇਆ ਗਿਆ। ਜਦੋਂ ਉਹ ਆਇਆ ਤਾਂ ਉਸਨੇ ਆਲੇ ਦੁਆਲੇ ਦੇਖਿਆ, ਇੰਜਣ ਦਾ ਚੈੱਕਅਪ ਕੀਤਾ, ਸਾਰਾ ਕੁਝ ਦੇਖ ਦਾਖ ਕੇ ਤਾਂ ਉਹਨੇ ਕਿਹਾ ਵੀ ਇੱਕ ਹਥੌੜਾ ਲਿਆਓ ਜਿਹੜਾ ਘੱਟੋ ਘੱਟ ਦਸ ਪੰਦਰਾਂ ਕਿੱਲੋ ਦਾ ਹੋਵੇ। ਹਥੌੜਾ ਲਿਆਂਦਾ ਗਿਆ ਤੇ ਉਹ ਹਥੌੜੇ ਦੇ ਤਿੰਨ ਮਾਰੇ ਉਹਨੇ ਇੱਕ ਜਗ੍ਹਾ ਤੇ, ਤੇ ਜਹਾਜ਼ ਇੱਕਦਮ ਸਟਾਰਟ ਹੋ ਗਿਆ। ਉਸਨੇ ਕਿਹਾ ਵੀ ਮੈਨੂੰ ਦਸ ਹਜ਼ਾਰ ਡਾਲਰ ਦੇ ਦਿਓ। ਉਹ ਕਹਿੰਦੇ, ਕੰਮ ਤਾਂ ਤੂੰ ਮਾਮੂਲੀ ਜਿਹਾ ਕੀਤਾ ਤੇ ਦਸ ਹਜ਼ਾਰ ਡਾਲਰ ਕਾਹਦੇ? ਤਾਂ ਇਸ ਗੱਲ ਤੋਂ ਉਸਨੇ ਕਿਹਾ ਕਿ ਦਸ ਹਜ਼ਾਰ ਡਾਲਰ ਹਥੌੜੇ ਦੇ ਨਹੀਂ ਹੈਗੇ, ਦਸ ਹਜ਼ਾਰ ਡਾਲਰ ਤਾਂ ਮੇਰੇ ਗੁਣ ਦੇ ਨੇ ਵੀ ਇਹ ਹਥੌੜਾ ਮਾਰਨਾ ਕਿੱਥੇ ਹੈ। ਤੁਹਾਨੂੰ ਇਸ ਗੱਲ ਦਾ ਨਹੀਂ ਤੇ ਪਤਾ ਹਥੌੜਾ ਕਿੱਥੇ ਮਾਰਨਾ, ਤੇ ਇਸ ਕਰਕੇ ਮੇਰੀ ਫੀਸ ਤਾਂ ਹੁਣ ਇੰਨੀ ਹੋ ਲੱਗੂਗੀ। ਤਾਂ ਉਹਨਾਂ ਨੇ ਦਸ ਹਜ਼ਾਰ ਡਾਲਰ ਦਿੱਤੇ। ਇਹ ਹੈ ਸਾਡੀ ਪਹਿਲੀ ਕਹਾਣੀ।
دوستو، ਦੂਸਰੀ ਕਹਾਣੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉਹਨਾਂ ਦਿਨਾਂ ਦੀ ਹੈ ਤੇ ਜਦੋਂ ਇਹ ਗੁਜਰਾਤ 'ਚ ਨਵਾਂ ਨਵਾਂ ਸੰਘਰਸ਼ ਕਰ ਰਹੇ ਸੀਗੇ ਔਰ ਛੋਟੀ ਉਮਰ ਸੀਗੇ। ਤੇ ਨਰਿੰਦਰ ਮੋਦੀ ਦੱਸਦੇ ਨੇ, ਕਹਿੰਦੇ ਇੱਕ ਵਾਰਾਂ ਅਸੀਂ ਬੱਸ ਲੈ ਕੇ ਜਾਣਾ ਸੀਗਾ ਔਰ ਸਵੇਰੇ ਸਵੇਰੇ ਪੰਜ ਵਜੇ ਉਹ ਬੱਸ ਜਦੋਂ ਭਰ ਗਈ ਸਾਡੀ, ਸਾਡੇ ਵਰਕਰਾਂ ਦੇ ਨਾਲ ਗੁਜਰਾਤ ਦੇ ਵਿੱਚ, ਤਾਂ ਉਹ ਸਟਾਰਟ ਨਹੀਂ ਸੀ ਹੋ ਰਹੀ। ਤੇ ਅਸੀਂ ਧੱਕਾ ਲਾਇਆ, ਫੇਰ ਨਹੀਂ ਸਟਾਰਟ ਹੋਈ। ਅਸੀਂ ਫਿਰ ਸਾਰਿਆਂ ਨੇ ਇਕੱਠੇ ਹੋ ਕੇ ਧੱਕਾ ਲਾਇਆ, ਫੇਰ ਵੀ ਨਾ ਸਟਾਰਟ ਹੋਈ। ਜਦੋਂ ਉਹ ਧੱਕਾ ਲਾਏ ਤੇ ਬਾਰ-ਬਾਰ ਸਟਾਰਟ ਨਾ ਹੋਈ, ਸਾਰੇ ਦੁਖੀ ਹੋ ਗਏ। ਤਾਂ ਆਖਰ ਨੂੰ ਇਹ ਫੈਸਲਾ ਹੋਇਆ ਵੀ ਸ਼ਹਿਰ ਤੋਂ ਕਿਸੇ ਮਕੈਨਿਕ ਨੂੰ ਬੁਲਾਇਆ ਜਾਵੇ। ਤੇ ਫਿਰ ਇੱਕ ਬਜ਼ੁਰਗ ਮਕੈਨਿਕ ਨੂੰ ਬੁਲਾਇਆ ਗਿਆ ਤੇ ਮਕੈਨਿਕ ਆਇਆ, ਉਸਨੇ ਚੰਗੀ ਤਰ੍ਹਾਂ ਵੇਖਿਆ ਤੇ ਉਸਨੇ ਕਿਹਾ ਵੀ ਇੱਕ ਪੇਚਕਸ ਲਿਆਓ ਤੇ ਇੱਕ ਚਾਬੀ ਲਿਆਓ। ਤੇ ਅਸੀਂ ਉਹਨੂੰ ਇਹ ਪੇਚਕਸ ਤੇ ਚਾਬੀ ਦੇ ਦਿੱਤੀ ਤੇ ਉਹਨੇ ਇੱਕ ਨਟ ਦੋ ਖੋਲ੍ਹੇ ਤੇ ਇੱਕ ਦੋ ਫਿੱਟ ਕੀਤੇ, ਪੇਚਕਸ ਨਾਲ ਥੋੜ੍ਹਾ ਸੈੱਟ ਕੀਤਾ ਤੇ ਗੱਡੀ ਸਟਾਰਟ ਹੋ ਗਈ। ਉਹਨੇ ਕੋਈ ਵੱਧ ਤੋਂ ਵੱਧ ਪੰਜ ਤੋਂ ਦਸ ਮਿੰਟ ਲਾਏ ਤੇ ਜਦੋਂ ਸਟਾਰਟ ਹੋ ਗਈ ਇੱਕਦਮ, ਤੇ ਉਸਨੇ ਬੋਲਿਆ ਵੀ ਮੈਨੂੰ ਇਹਦੇ ਬਾਰਾਂ ਸੌ ਰੁਪਏ ਦੇ ਦਿਓ। ਤਾਂ ਅਸੀਂ ਉਸਨੂੰ ਕਿਹਾ ਕਿ ਤੁਸੀਂ ਲਾਏ ਤਾਂ ਦੋ ਮਿੰਟ ਨੇ। ਜੋ ਸਾਡਾ ਡਰਾਈਵਰ ਸੀ, ਉਹ ਕਹਿਣ ਲੱਗਿਆ ਕਿ ਤੁਸੀਂ ਦੋ ਮਿੰਟ ਲਾਏ ਨੇ ਤੇ ਬਾਰਾਂ ਸੌ ਰੁਪਏ ਤਾਂ ਜ਼ਿਆਦੇ ਹੈ। ਉਹ ਕਹਿੰਦਾ, ਦੋ ਮਿੰਟ ਦੇ ਪੈਸੇ ਨਹੀਂ ਹੈਗੇ ਤੇ ਨਾ ਇਹ ਕਿਸੇ ਹੋਰ ਗੱਲ ਦੇ ਪੈਸੇ ਨੇ, ਤਾਂ ਮੇਰੇ ਗੁਣ ਦੇ ਪੈਸੇ ਨੇ। ਤੁਹਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਿਆ ਤੇ ਨਾ ਲੱਗਣਾ ਸੀ ਵੀ ਗੱਡੀ ਕਿਉਂ ਨਹੀਂ ਸਟਾਰਟ ਹੋ ਰਹੀ, ਤੇ ਇਸ ਕਰਕੇ ਤੇ ਤੁਸੀਂ ਮੈਨੂੰ ਮੇਰੀ ਮਿਹਨਤ ਦੇ ਦਿਓ। ਅਸੀਂ ਬਾਰਾਂ ਸੌ ਰੁਪਏ ਦੇ ਦਿੱਤੇ ਉਸਨੂੰ। ਤੇ ਨਰਿੰਦਰ ਮੋਦੀ ਕਹਿਣ ਲੱਗੇ, ਕਹਿੰਦੇ ਸਾਨੂੰ ਇਸ ਗੱਲ ਤੋਂ ਸਿੱਖਿਆ ਮਿਲੀ ਕਿ ਵਿਅਕਤੀ ਨੂੰ ਆਪਣੇ ਵਿੱਚ ਗੁਣ ਪੈਦਾ ਕਰਨੇ ਚਾਹੀਦੇ ਨੇ ਔਰ ਗੁਣ ਨੂੰ ਸਸਤੇ ਮੁੱਲ 'ਚ ਨਹੀਂ ਵੇਚਣਾ ਚਾਹੀਦਾ, ਆਪਣੇ ਗੁਣ ਨੂੰ ਸਹੀ ਮੁੱਲ ਤੇ ਵੇਚਣਾ ਚਾਹੀਦਾ। ਇਹੀ ਅਸਲੀ ਗੱਲ ਹੈਗੀ ਹੈ। ਜੇ ਭਾਵੇਂ ਤੁਸੀਂ ਪੜ੍ਹੇ ਲਿਖੇ ਹੋ, ਭਾਵੇਂ ਤੁਹਾਡੇ 'ਚ ਕੋਈ ਮਕੈਨਿਕ ਦਾ ਗੁਣ ਹੈ, ਭਾਵੇਂ ਤੁਹਾਡੇ 'ਚ ਕਿਸੇ ਕਿਸਮ ਦਾ ਵੀ ਗੁਣ ਹੈਗਾ, ਤੇ ਉਹਨੂੰ ਤੁਸੀਂ ਸਸਤੇ 'ਚ ਨਾ ਵੇਚੋ। ਤੇ ਇਹ ਸੀ ਸਾਡੀ ਦੂਸਰੀ ਕਹਾਣੀ।
دوستو، تیسری ਕਹਾਣੀ اک ਕਿਸਾਨ ਦੀ ਹੈ, ਇੱਕ ਜੱਟ ਦੀ ਹੈ, ਜੋ ਕਿ ਬੜਾ ਜਿੱਦੀ ਸੀਗਾ। ਔਰ ਜੱਟ ਕੁਦਰਤੀ ਗੱਲ ਹੈ, ਜਿੱਦੀ ਹੁੰਦੇ ਹੀ ਨੇ। ਪਹਿਲਿਆਂ ਸਮਿਆਂ ਦੇ ਵਿੱਚ ਜੱਟਾਂ ਦੀਆਂ ਦੁਸ਼ਮਣੀਆਂ ਬੜੀਆਂ ਸੀਗੀਆਂ। ਕਈ ਵਾਰੀ ਪਰਿਵਾਰਾਂ ਦੀਆਂ ਦੁਸ਼ਮਣੀਆਂ ਤੇ ਜੱਟਾਂ ਦੇ ਦੁਸ਼ਮਣੀਆਂ ਬੜੀਆਂ ਮਸ਼ਹੂਰ ਤੀਆਂ, ਖਾਸ ਕਰਕੇ ਪੰਜਾਬ ਦੇ ਖਿੱਤੇ 'ਚ। ਤੇ ਉਸੇ ਦੁਸ਼ਮਣੀ ਦੇ ਵਿੱਚ ਇੱਕ ਕਹਾਣੀ ਬੜੀ ਪ੍ਰਚਲਿਤ ਰਹੀ ਹੈ ਕਿ ਇੱਕ ਵਾਰੀ ਕਿਸੇ ਦੀ ਦੁਸ਼ਮਣੀ ਸੀ ਔਰ ਉਸ ਦੁਸ਼ਮਣੀ ਦੇ ਵਿੱਚ ਉਹ ਪਰਿਵਾਰ ਦੋ ਤਿੰਨ ਪੀੜ੍ਹੀਆਂ ਤੋਂ ਉਲਝਿਆ ਹੋਇਆ ਸੀ। ਕਈ ਵਾਰੀ ਲੜਾਈਆਂ ਹੋਈਆਂ, ਗੰਡਾਸਿਆਂ ਦੀਆਂ ਆਮ ਤੌਰ ਤੇ ਲੜਾਈਆਂ ਹੁੰਦੀਆਂ ਸੀਗੀਆਂ। ਮੋਢੇ ਤੇ ਗੰਡਾਸਾ ਰੱਖ ਕੇ ਚੱਲਦੇ ਸੀਗੇ, ਹੱਥ 'ਚ ਕਈ ਵਾਰੀ ਬਰਛਾ ਲੈ ਕੇ ਚੱਲਦੇ ਸੀਗੇ। ਮੈਂ ਆਪਣੇ ਅੱਖੀਂ ਵੇਖੇ ਨੇ ਅੱਜ ਤੋਂ ਪੰਜਾਹ ਕੁ ਸਾਲ, ਚਾਲੀ ਸਾਲ ਪਹਿਲਾਂ, ਕਿ ਉਦੋਂ ਪੰਜਾਬ ਦਾ ਮਾਹੌਲ ਹੀ ਇੱਦਾਂ ਸੀ, ਖਾਸ ਕਰਕੇ ਬਠਿੰਡੇ ਏਰੀਏ ਦਾ, ਸੰਗਰੂਰ ਏਰੀਏ ਦਾ। ਆਮ ਗੱਲ ਸੀਗੀ ਕਿ ਮੋਢੇ ਤੇ ਗੰਡਾਸਾ ਲੈ ਕੇ ਚੱਲਣਾ, ਬਰਛਾ ਲੈ ਕੇ ਚੱਲਣਾ ਤੇ ਕਿਸਾਨਾਂ ਦੇ ਦੁਸ਼ਮਣੀਆਂ ਜੱਗ ਜ਼ਾਹਰ ਸੀਗੀਆਂ। ਤੇ ਇਹਨਾਂ ਦੁਸ਼ਮਣੀਆਂ ਚੋਂ ਕਿਸਾਨਾਂ ਨੂੰ ਭਾਵੇਂ ਨਿਕਲਦਾ ਕੁਛ ਨਹੀਂ ਸੀਗਾ, ਪਰ ਜ਼ਮੀਨਾਂ ਜਾਇਦਾਦਾਂ ਦੇ ਝਗੜੇ, ਅਣਖ ਦੇ ਝਗੜੇ, ਤੇ ਇਹ ਕਦੇ ਬੰਦ ਹੋਣ ਦਾ ਨਾਂ ਨਹੀਂ ਸੀ ਲੈਂਦੇ। ਤੇ ਹੋਇਆ ਇਹ ਕਿ ਅਗਲੀ ਪੀੜ੍ਹੀ ਨੂੰ ਦੱਸ ਕੇ ਮਰਦੇ ਸੀ ਕਿ ਇਹ ਫਲਾਣਾ ਆਪਣਾ ਦੁਸ਼ਮਣ ਆ, ਇਹਦਾ ਧਿਆਨ ਰੱਖੀਂ। ਜਾਂ ਕਈ ਵਾਰੀ ਇਹ ਕਹਿ ਕੇ ਮਰਦੇ ਸੀਗੇ ਕਿ ਇਹ ਤੋਂ ਇਹ ਬਦਲਾ ਲੈਣਾ ਤਾਂ ਤੂੰ ਲਈਂ। ਤੇ ਇਸ ਤਰ੍ਹਾਂ ਕਰਕੇ ਇੱਕ ਜੱਟ ਦੀ ਜਿਸ ਵਿਅਕਤੀ ਨਾਲ ਦੁਸ਼ਮਣੀ ਸੀ, ਉਸ ਨੂੰ ਬੜਾ ਯਾਦ ਰੱਖਿਆ ਉਹਨੇ, ਬੜੇ ਧਿਆਨ 'ਚ ਰੱਖਿਆ ਕਿ ਇਸ ਦੀ ਦੁਸ਼ਮਣੀ ਹੈ। ਔਰ ਜੋ ਦੁਸ਼ਮਣ ਸੀਗਾ ਸਾਹਮਣੇ ਵਾਲਾ, ਉਹਨੇ ਵੀ ਧਿਆਨ 'ਚ ਰੱਖਿਆ ਕਿ ਦੁਸ਼ਮਣੀ ਹੈ। ਹੋਇਆ ਇਸ ਤਰ੍ਹਾਂ ਕਿ ਉਦੋਂ ਕੱਚੇ ਮਕਾਨ ਹੁੰਦੇ ਸੀਗੇ, ਸਰਦੀਆਂ ਦਾ ਵੇਲਾ, ਮੀਂਹ ਪਵੇ, ਬਹੁਤ ਮੀਂਹ ਪਵੇ ਰਾਤ ਨੂੰ। ਜਦੋਂ ਜ਼ਿਆਦਾ ਮੀਂਹ ਪਵੇ, ਕੱਚੇ ਘਰਾਂ ਦੇ ਵਿੱਚ ਆਮ ਹੀ ਚੋਣ ਲੱਗ ਜਾਂਦੀ ਸੀ ਛੱਤਾਂ। ਤਾਂ ਇੱਕ ਛੱਤ ਦੇ ਵਿੱਚੋਂ ਗਲੀ ਪੈਣ ਲੱਗ ਗਈ ਸਿੱਧੀ ਓ। ਤੇ ਜੱਟ ਤੇ ਜੱਟੀ ਅੰਦਰ ਪਏ ਨੇ, ਤੇ ਜੱਟ ਮਚਲਾ ਜਿਹਾ ਹੋ ਕੇ ਪਿਆ رہیا ਤੇ ਜੱਟੀ ਕਹਿਣ ਲੱਗੀ ਕਿ ਤੂੰ ਗਲੀ ਬੰਦ ਕਰ ਆ। ਜੱਟ ਕਹਿੰਦਾ, ਰਹਿਣ ਦੇ, ਕੋਈ ਗੱਲ ਨਹੀਂ, ਸਵੇਰੇ ਬੰਦ ਕਰ ਦਾਂਗੇ, ਪਈ ਜਾਵੇ ਗਲੀ। ਉਹ ਕਹਿੰਦੀ ਵੀ ਨਹੀਂ, ਬੰਦ ਕਰ ਆ। ਜੱਟੀ ਵੀ ਜਿੱਦੀ ਸੀ, ਕਹਿੰਦੀ ਵੀ ਨਹੀਂ, ਹੁਣ ਬੰਦ ਕਰਨੀ ਪਊ ਤੈਨੂੰ। ਜੱਟ ਨੇ ਕਿਹਾ, ਰਹਿਣ ਦੇ, ਤੂੰ ਰਹਿਣ ਦੇ। ਉਹੋ ਅਸਲ ਦੱਸਣਾ ਨਹੀਂ ਚਾਹੁੰਦਾ ਵੀ ਅਸਲ ਵਿੱਚੋਂ ਗੱਲ ਕੀ ਹੈ। ਪਰ ਜਦੋਂ ਨਾ ਮੰਨੀ, ਆਖਰ ਨੂੰ ਜੱਟ ਨੇ ਕੰਬਲ ਦਾ ਝੂਮ ਮਾਰਿਆ ਤੇ ਸਿਰ ਦੇ ਉੱਤੇ ਤੌੜੀ ਰੱਖ ਲਈ। ਔਰ ਸੱਚੀ ਗੱਲ ਹੈ ਇਹ, ਸਿਰ ਦੇ ਉੱਤੇ ਕੱਚੀ ਤੌੜੀ ਰੱਖ ਲਈ ਤੇ ਉਹ ਹੱਥ 'ਚ ਲੈ ਲਿਆ ਉਹਨੇ ਬਰਛਾ ਤੇ ਉਹ ਹੌਲੀ ਹੌਲੀ ਪੌੜੀ ਚੜ੍ਹਨ ਲੱਗ ਗਿਆ। ਜਦੋਂ ਪੌੜੀ ਦੇ ਉੱਤੋਂ ਜੀ ਸਿਰ ਕੱਢਿਆ ਉਹਨੇ ਸਾਹਮਣੇ, ਉੱਤੇ ਬੈਠੇ ਉਹਦੇ ਦੁਸ਼ਮਣ ਜੱਟ ਨੇ ਬੜੀ ਜ਼ੋਰ ਨਾਲ ਉਹਦੇ ਸਿਰ ਦੇ ਵਿੱਚ ਗੜਾਸਾ ਮਾਰਿਆ। ਜਦੋਂ ਗੜਾਸਾ ਵੱਜਿਆ, ਉਹ ਸਿਰ 'ਚ ਨਹੀਂ ਵੱਜਿਆ, ਉਹ ਤੌੜੀ 'ਚ ਵੱਜਿਆ। ਉੱਤੇ ਵਾਲੇ ਨੇ ਸਮਝਿਆ ਤੌੜੀ ਨੂੰ ਦੇਖ ਕੇ ਵੀ ਇਹਦਾ ਸਿਰ ਆ ਗਿਆ। ਤਾਂ ਜਦੋਂ ਤੌੜੀ ਫੁੱਟੀ, ਉਹ ਨੀਚੇ ਵਾਲਾ ਜੱਟ ਥੱਲੇ ਉਤਰ ਆਇਆ। ਉਹ ਥੱਲੇ ਉਤਰ ਕੇ ਬੋਲਿਆ ਵੀ ਗੱਲ ਸੁਣ, ਯਾਦ ਮੈਂ ਵੀ ਰੱਖਿਆ ਕਿ ਤੂੰ ਮੇਰਾ ਦੁਸ਼ਮਣ ਹੈ, ਯਾਦ ਤੂੰ ਵੀ ਰੱਖਿਆ ਕਿ ਤੂੰ ਮੇਰਾ ਦੁਸ਼ਮਣ ਹੈ, ਤੇ ਇਸ ਕਰਕੇ ਹੁਣ ਤੋਂ, ਅੱਜ ਤੋਂ ਆਪਣੀ ਦੁਸ਼ਮਣੀ ਖਤਮ। ਉੱਤੇ ਵਾਲੇ ਨੇ ਵੀ ਕਿਹਾ, ਥੱਲੇ ਵਾਲੇ ਨੇ ਵੀ ਕਿਹਾ ਕਿ ਅੱਜ ਤੋਂ ਆਪਣੀ ਦੁਸ਼ਮਣੀ ਖਤਮ ਤੇ ਹੁਣ ਆਪਾਂ ਦੋਸਤੀ ਨਾਲ ਰਵਾਂਗੇ। ਤੇ ਇਹ ਇਸ ਤਰ੍ਹਾਂ ਕਰਕੇ ਇੰਨੇ ਜਿੱਦੀ ਸੀ ਕਿ ਯਾਦ ਰੱਖਦੇ ਸੀ ਕਿ ਇਹ ਬਦਲਾ ਲੈਣਾ। ਸੋ ਦੋਸਤੋ, ਇਸ ਕਰਕੇ ਜਿਹੜੀਆਂ ਨਸਲਾਂ ਨੇ ਔਰ ਜਿਹੜੀਆਂ ਇਹਨਾਂ ਦੀਆਂ ਇੰਸਟਿੰਕਟ ਨੇ ਔਰ ਇਹਨਾਂ ਦੀ ਇਸ ਤਰ੍ਹਾਂ ਕਰਕੇ ਧਿਆਨ ਰੱਖਣਾ ਬਣਦਾ ਹੈ ਲੰਬੇ ਸਮੇਂ 'ਚ ਕਿ ਕਿਸ ਵੇਲੇ ਕੀ ਵਾਪਰਦਾ ਹੈ ਔਰ ਕਿਉਂ ਵਾਪਰਦਾ ਹੈ, ਔਰ ਜੇ ਨਹੀਂ ਵਾਪਰਨ ਦੇਣਾ ਤਾਂ ਇਹੋ ਜਿਹੀਆਂ ਛੋਟੀਆਂ ਛੋਟੀਆਂ ਗੱਲਾਂ ਦਾ ਬਹੁਤ ਧਿਆਨ ਰੱਖਣਾ ਜ਼ਰੂਰੀ ਹੈ। ਬਹੁਤ ਬਹੁਤ ਸ਼ੁਕਰੀਆ।